ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। BJPਨੂੰ ਲੱਗਿਆ ਝਟਕਾ। ਸਾਬਕਾ vice chairman market committee Hari Singh Phagguwala ਵੱਡੀ ਪੱਧਰ ਤੇ ਵਰਕਰਾਂ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਪਹੁੰਚੇ ਹਨ ਅਤੇ ਉਹਨਾਂ ਦਾ ਫੁੱਲਾਂ ਨਾਲ ਸਵਾਗਤ ਕੀਤਾ ਜਾ ਰਿਹਾ ਹਨ ਅਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਇਸ ਸਮੇਂ ਉਹਨਾਂ ਦੇ ਨਾਲ ਸਾਬਕਾ vice chairman market committee Hari Singh Phagguwala ਤੇ ਨਾਲ ਉਹਨਾਂ ਦੇ ਨਾਲ ਕਰਮਜੀਤ ਸਿੰਘ ਸਕਰੌਦੀ ਨਾਲ ਆ ਰਹੇ ਹਨ ਅਤੇ ਇਸ ਮੌਕੇ ਤੇ ਤਸਵੀਰਾਂ ਵੀ ਦੇਖ ਸਕਦੇ ਹੋ। ਠਾਠਾਂ ਮਾਰਦਾ ਇਕੱਠ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਨੂੰ ਲੈ ਕੇ ਕਾਂਗਰਸ ਨੇ ਤਿਆਰੀਆਂ ਪੂਰੀਆਂ ਖਿੱਚ ਲਈਆਂ ਹਨ। ਜਿਵੇਂ ਜਿਵੇਂ ਸਤਾਈ ਦਾ ਸਮਾਂ ਆਉਂਦਾ ਜਾ ਰਿਹਾ, ਉਸ ਤਰ੍ਹਾਂ ਹੀ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਲਈ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਸੰਗਰੂਰ ਹਲਕੇ ਦੇ ਵਿੱਚ ਵੱਡੀ ਪੱਧਰ ਤੇ ਕੰਮ ਕਰਦੇ ਨਜ਼ਰ ਆ ਰਹੇ ਹਨ। ਪਾਰਟੀ ਨੂੰ ਮਜ਼ਬੂਤ ਕਰਦੇ ਅੱਜ ਉਹਨਾਂ ਨੇ ਕਹਿੰਦੇ ਵੀ ਨਜ਼ਰ ਆਏ ਵੀ ਉਹ ਕਾਂਗਰਸ ਦੇ ਲਈ ਅਗਰ ਪੰਜਾਬ ਵਿੱਚ ਵਿਕਾਸ ਕਰਾਉਣਾ ਹੈ ਤਾਂ ਕਾਂਗਰਸ ਨੂੰ ਲਿਆਉਣਾ ਜ਼ਰੂਰੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੇ ਨਾਲ ਬੈਠੇ ਨਜ਼ਰ ਆ ਰਹੇ ਹਨ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ, ਕਰਮਜੀਤ ਸਿੰਘ ਸਕਰੌਦੀ, ਸਾਬਕਾ vice chairman market committee Hari Singh Phagguwala ਬੈਠੇ ਨਜ਼ਰ ਆ ਰਹੇ ਹਨ। ਤੇ ਇਸ ਮੌਕੇ ਤੇ ਸਪੋਕਸਪਰਸਨ ਕਾਂਗਰਸ ਦੇ ਗੁਰਦੀਪ ਸਿੰਘ ਦੇ ਨਾਲ ਨਾਲ ਗੁਰਪ੍ਰੀਤ ਸਿੰਘ ਕੰਧੋਲਾ, ਜੋ ਸਪੋਕਸਪਰਸਨ ਕਾਂਗਰਸ ਦੇ ਹਨ, ਉਹ ਬੋਲ ਰਹੇ ਹਨ, ਸਪੀਚ ਦੇ ਰਹੇ ਹਨ। ਇਸ ਮੌਕੇ ਤੇ ਉਹਨਾਂ ਦੇ ਨਾਲ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਹਰਦੀਪ ਸਿੰਘ ਤੂਰ ਖੜੇ ਨਜ਼ਰ ਆ ਰਹੇ ਹਨ। ਗੁਰਦੀਪ ਸਿੰਘ ਕਾਂਗਰਸ ਕਮੇਟੀ ਬਲਾਕ ਪ੍ਰਧਾਨ ਬੈਠੇ ਨਜ਼ਰ ਆ ਰਹੇ ਹਨ। ਤੁਸੀਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ, ਜਿੱਥੇ ਕੁਰਸੀ ਇੱਕ ਵੀ ਖਾਲੀ ਨਜ਼ਰ ਨਾ ਆਉਣਾ ਇੱਕ ਆਪਣੇ ਆਪ ਦੇ ਵਿੱਚ ਦਿਖਾ ਰਿਹਾ ਹੈ ਕਿ ਕਿੰਨੀ ਕਾਂਗਰਸ ਦੇ ਵਿੱਚ ਮਜ਼ਬੂਤੀ ਨਾਲ ਕੰਮ ਹੋ ਰਹੇ ਹਨ। ਉਹਨਾਂ ਦੇ ਨਾਲ ਗੋਗੀ ਨਰਾਇਣਗੜ੍ਹ, ਬਲਵਿੰਦਰ ਸਿੰਘ ਜੀ ਘਾਬਦੀਆ, ਸਿਮਰਨ ਸਰਪੰਚ ਪਿੰਡ ਫੰਮਣਵਾਲ, ਗੁਰਜੀਵਨ ਸਿੰਘ ਸਰਪੰਚ ਪਿੰਡ ਰਾਏ ਸਿੰਘ ਵਾਲਾ। ਤਸਵੀਰਾਂ ਵੀ ਦੇਖਦੇ ਹਾਂ, ਡਾਕਟਰ ਵਿਜੇ ਰਾਣਾ ਜੀ ਬੈਠੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਗੁਰਦੀਪ ਸਿੰਘ ਘਰਾਚੋਂ ਕਾਂਗਰਸ ਕਮੇਟੀ ਬੋਲਦੇ ਨਜ਼ਰ ਆ ਰਹੇ ਹਨ, ਜਿੱਥੇ ਹਰੀ ਸਿੰਘ ਫੱਗੂ ਵਾਲੇ ਨੂੰ ਇੱਕ ਸਵਾਲ ਕੀਤਾ ਗਿਆ, ਕੀ ਦਿੱਤਾ ਉਹਨਾਂ ਨੇ ਜਵਾਬ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਦਿੱਤਾ ਜਾਵੇ ਤਾਂ ਜ਼ਿਆਦਾ ਬਿਹਤਰ ਹੋਊਗਾ, ਕਿਉਂਕਿ ਆਰਥਿਕ ਪੱਖੋਂ ਉਹ ਪਰਿਵਾਰ ਆਪਣਾ ਸ਼ਹੀਦ ਊਧਮ ਸਿੰਘ ਦਾ ਜਿਹੜਾ ਇੱਕ ਪਰਿਵਾਰ ਚੋਂ ਦਿਹਾੜੀ ਕਰਦੇ ਨੇ, ਉਹਨਾਂ ਨੂੰ ਇਹ ਸਮਾਗਮਾਂ ਦਾ ਕੀ ਫਾਇਦਾ ਹੈ ਜੀ? ਕਿਉਂਕਿ ਵਿਚਾਰੇ ਸ਼ਹਿਰ ਦੇ ਤੱਕ ਵਿੱਚ ਚੰਗੇ ਜਿਹੇ ਪਰਿਵਾਰ ਵੀ ਹਜੇ ਹੈਗੇ, ਸ਼ਹਿਰ ਤੱਕ ਜਾ ਨਹੀਂ ਸਕਦੇ, ਲੈਂਜ ਪਵਾਉਣਾ ਬਹੁਤ ਵੱਡੀ ਗੱਲ ਹੈ। ਇਹ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕੀ
ਹਾਂਜੀ, ਸਿੰਗਲਾ ਸਾਹਿਬ ਦੀਆਂ ਉਪਲਬਧੀਆਂ ਬਾਰੇ ਦੱਸ ਕੇ ਗਏ ਹੈ। ਮੈਂ ਕਹਿੰਦਾ ਜੇ ਸਾਡੇ ਬਲਾਕ ਕਾਂਗਰਸ ਕਮੇਟੀ ਦਾ ਕੱਲਾ ਕੱਲਾ ਬੰਦਾ ਵੀ ਸਿੰਗਲਾ ਸਾਹਿਬ ਦੇ ਕੰਮਾਂ ਬਾਰੇ ਐਜੂਕੇਸ਼ਨ ਨਹੀਂ ਹੈ, ਪਰ ਲਗਾਤਾਰ ਆ ਜਿਹੜੇ ਮੈਡੀਕਲ ਕੈਂਪ ਲਗਾਤਾਰ ਨਮਾਜ਼ਿਆਂ ਦੇ ਮੇਲੇ ਤੋਂ ਲੈ ਕੇ ਆਪਣੇ ਜਿਹੜੇ ਇਸ ਬਲਾਕ ਦੇ ਦੋਨੇ ਬਲਾਕਾਂ ਦੇ, ਸੰਗਰੂਰ ਬਲਾਕ ਦੇ, ਭਵਾਨੀਗੜ੍ਹ ਦੇ ਅਸਮਰਥ ਨੇ, ਕਈ ਵਾਰ ਔਲਾਦ ਵੀ ਨਹੀਂ ਸਾਂਭਦੀ ਹੁੰਦੀ, ਤੇ ਉਹਨਾਂ ਦੀ ਵੀ ਅਸੀਸ ਆ ਜਿਹੜੀ ਉਹ ਸਿੰਗਲਾ ਸਾਹਿਬ ਨੂੰ ਮਿਲ ਰਹੀ ਹੈ। ਬਹੁਤ ਸਾਰੀਆਂ ਮਾਵਾਂ ਇਹ ਕਹਿੰਦੀਆਂ ਨੇ ਕਿ ਸਾਡਾ ਪੁੱਤ ਤੂੰ ਆ, ਤੇ ਪਵਾਤਾ ਪੁੱਤ ਤੂੰ ਜੁਗ ਜੁਗ ਜੀਵੇਂ। ਇਹ ਅਸੀਸਾਂ ਬਹੁਤ ਵੱਡੀ ਚੀਜ਼ ਹੁੰਦੀਆਂ ਨੇ।
ਜ਼ਿਲ੍ਹਾ ਸਪੋਰਟਸ ਪ੍ਰਧਾਨ ਤੇ ਯੂਥ ਪ੍ਰਧਾਨ ਦੀ ਸੇਵਾ ਨਿਭਾਈ ਆ। ਮੈਂ ਬਹੁਤਾ ਵੱਡਾ ਬੁਲਾਰਾ ਤੇ ਨਹੀਂ, ਪਰ ਮੈਂ ਬੀਜੇਪੀ ਦੀਆਂ ਨੀਤੀਆਂ ਬਾਰੇ ਇਹੀ ਦੱਸਣਾ ਚਾਹੁੰਦਾ ਵੀ ਜਦੋਂ ਜਦੋਂ ਅਸੀਂ ਬੀਜੇਪੀ ਦਾ ਸੁਧਾਰ ਦੇ ਲਈ ਅਸੀਂ ਪਿੰਡਾਂ ਦੇ ਵਿੱਚ ਦਰ ਦਰ ਵੋਟਾਂ ਨੂੰ ਫਿਰਦੇ ਹਾਂ, ਪਰ ਇਹ ਆਪਣੇ ਪੰਜਾਬ ਦੀ ਭਲਾਈ ਨਹੀਂ ਚਾਹੁੰਦੇ। ਮੰਤਰੀ ਸਾਹਿਬ ਨਾਲ ਅਸੀਂ, ਮੈਂ ਆਪਣੇ ਸਾਥੀਆਂ ਸਮੇਤ ਪਾਰਟੀ ਦੇ ਵਿੱਚ ਜੁਆਇਨ ਹੋਣ ਨੂੰ ਤਿਆਰ ਹਾਂ ਤੇ ਮੇਰੇ ਸਾਰੇ ਸਾਥੀ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ। ਅਸੀਂ ਮੰਤਰੀ ਸਾਹਿਬ ਦੇ ਹਮੇਸ਼ਾ ਨਾਲ ਹਾਂ ਤੇ ਹਰ ਤਰ੍ਹਾਂ ਤੋਂ ਅਸੀਂ ਉਹਨਾਂ ਨੂੰ ਵੋਟਾਂ ਵਧਾਉਣੀਆਂ ਵੀ ਨੇ ਤੇ ਉਹਨਾਂ ਦਾ ਸਾਥ ਵੀ ਦੇਣਾ। ਜ਼ਿਆਦਾ ਨਾ ਬੋਲਦਾ ਹੋਇਆ ਆਪ ਤੋਂ ਬੈਠਣ ਦੀ।
ਸਾਡੇ ਇਲਾਕੇ ਦਾ ਜੋ ਵਿਕਾਸ ਕੀਤਾ ਹੈ, ਉਹ ਲੋਕ ਉਹਨਾਂ ਦੀ ਤਾਰੀਫ ਤੇ ਉਹਨਾਂ ਦੇ ਕੀਤੇ ਕੰਮਾਂ ਤੇ ਪਹਿਰਾ ਦੇ ਰਹੇ ਨੇ। ਅੱਜ ਤੁਸੀਂ ਦਾਸ ਦੀ ਬੇਨਤੀ ਤੇ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੇ ਪਿਆਰ ਦੇ ਸਦਕਾ ਅਜੀਤ ਸੁਖਮਨਜੀਤ ਸਿੰਘ ਜੀ ਘੁੰਮਣ, ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਜਿੰਦਰ ਸਿੰਘ ਘੁੰਮਣ, ਜਿਨ੍ਹਾਂ ਨੇ ਮੇਰੇ ਤੇ ਹਮੇਸ਼ਾ ਹੀ ਆਪਣੇ ਛੋਟੇ ਭਰਾ ਵਾਲਾ ਤੇ ਬੱਚਿਆਂ ਦਾ ਪਿਆਰ ਦਿੱਤਾ, ਉੱਨੀ ਸੌ ਤਰਾਨਵੇਂ ਤੋਂ ਲੈ ਕੇ ਦਸ ਨੂੰ ਚੋਣ ਲੜਨ ਦਾ ਮੌਕਾ ਮਿਲਿਆ, ਮੈਂਬਰ ਪੰਚਾਇਤ ਰਿਹਾ। ਚੁਰਾਨਵੇਂ ਚ ਸਤਾਰਾਂ ਸਾਲ ਬਾਅਦ ਬਲਾਕ ਸੰਮਤੀ ਆਈ ਤੇ ਦਾਸ ਨੂੰ ਤੁਸੀਂ ਸਾਰੇ ਝਨੇੜੀ ਤੋਂ ਮੇਰੀ ਭੈਣ ਹਰਵਿੰਦਰ ਕੌਰ, ਜਿਨ੍ਹਾਂ ਨੂੰ ਤੁਸੀਂ ਮੇਰੀ ਵੀ ਜੋਸ਼ੀ ਲਾਈ, ਇਹਨਾਂ ਨੂੰ ਜਿਤਾਉਣ 'ਚ ਮੇਰਾ ਵੀ ਕੁਛ ਰੋਲ ਰਿਹਾ। ਸਰਦਾਰ ਕਰਮਜੀਤ ਸਿੰਘ ਜੀ ਸਰਪੰਚ ਸਾਹਿਬ, ਸ਼ਰਮਾ ਜੀ, ਕੁਲਦੀਪ ਜੀ ਤੇ ਬਹੁਤ ਹੀ ਸਤਿਕਾਰਯੋਗ ਸੁਖੀ ਜੀ, ਵੱਡੀ ਗਿਣਤੀ ਵਿੱਚ।
ਤੇ ਸੁਖਮਨ ਜੀ ਮੇਰੇ ਨਾਲ ਬੈਠੇ ਸੀ ਤੇ ਸਰਦਾਰ ਰਜਿੰਦਰ ਸਿੰਘ ਘੁੰਮਣ ਸਾਹਿਬ, ਜੋ ਕਿ ਮੇਰੇ ਬਜ਼ੁਰਗਾਂ ਦੇ ਬਹੁਤ ਨੇੜਲੇ ਸਾਥੀ ਸੀ, ਔਰ ਜਿਨ੍ਹਾਂ ਨੇ ਇੱਕ ਸੱਚੀ ਸੁੱਚੀ ਸੇਵਾ ਪੰਜਾਬ ਵਾਸਤੇ ਕੀਤੀ, ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਵੱਡੇ ਪੱਧਰ ਦੇ ਉੱਪਰ ਕਾਂਗਰਸ ਪਾਰਟੀ ਦੀ ਸਰਕਾਰ ਆਪਣੇ ਪੰਜਾਬ ਦੇ ਵਿੱਚ ਖੜੀ ਕਰ ਸਕਾਂਗੇ ਔਰ ਆਪਾਂ ਮਿਲ ਕੇ ਆਪਣੇ ਪੰਜਾਬ ਨੂੰ ਦੁਬਾਰਾ ਅੱਗੇ ਲੈ ਕੇ ਜਾਣ ਦੀ ਗੱਲ ਕਰਾਂਗੇ। ਔਰ ਮੈਨੂੰ ਪਤਾ ਹੈ ਤੁਸੀਂ ਸਾਰੇ ਅੱਜ ਸਾਰੇ ਆਏ ਹੋ, ਤੁਹਾਡਾ ਧੰਨਵਾਦ ਕਰਦਾ। ਤੁਸੀਂ ਸਾਰਿਆਂ ਨੇ ਅੱਜ ਆ ਕੇ ਜੋ ਅੱਜ ਇਹ ਪਾਰਟੀ ਦੇ ਵਿੱਚ ਸਾਡੇ ਨਵੀਂ ਸ਼ਮੂਲੀਅਤ ਹੋਈ ਹੈ ਜਾਂ ਸਾਡੇ ਲੀਡਰ ਸਾਹਿਬਾਨਾਂ ਦੀ ਘਰ ਵਾਪਸੀ ਹੋਈ ਹੈ, ਆਪਾਂ ਸਾਰੇ ਮਿਲ ਕੇ ਕੱਲੇ ਕੱਲੇ ਪਿੰਡ ਵਿੱਚ ਤਕੜੇ ਤਰੀਕੇ ਨਾਲ ਟੀਮਾਂ ਬਣਾ ਕੇ ਕੰਮ ਕਰਾਂਗੇ। ਔਰ ਮੈਂ ਤੁਹਾਨੂੰ ਪਤਾ ਤੁਹਾਡੇ ਵਾਸਤੇ ਹਮੇਸ਼ਾ ਅੱਧੀ ਰਾਤ ਹਾਜ਼ਰ ਹਾਂ। ਸਾਡਾ ਇੱਕੋ ਟੀਚਾ ਹੋਣਾ ਚਾਹੀਦਾ, ਆਉਣ ਵਾਲੇ ਸਮੇਂ 'ਚ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀ ਚੋਣ ਆਉਣੀ ਹੈ, ਸਾਡੇ ਪਿੰਡਾਂ ਦੇ ਵਿੱਚ ਸਾਡੇ ਵਰਕਰਾਂ ਦੀ ਚੋਣ ਆਉਣੀ ਹੈ, ਉਸ ਦੇ ਵਿੱਚ ਕੱਲੇ ਕੱਲੇ ਵਰਕਰ ਨੂੰ ਜਿਤਾਉਣ ਵਾਸਤੇ ਮੈਂ ਕੱਲੇ ਕੱਲੇ ਬਲਾਕ ਸੰਮਤੀ ਦੇ ਬਲਾਕ 'ਚ ਖੁਦ ਜਾਵਾਂਗਾ ਤਾਂ ਕਿ ਸਾਡੇ ਵਰਕਰਾਂ ਦੀ ਜਿੱਤ ਹੋ ਸਕੇ। ਸਾਡੇ ਕਾਂਗਰਸ ਪਾਰਟੀ ਦੇ, ਔਰ ਤੁਹਾਨੂੰ ਵੀ ਕਹਿਣਾ ਚਾਹੁੰਦਾ, ਆਪਣੇ ਆਪਣੇ ਬਲਾਕ ਸੰਮਤੀ ਜ਼ੋਨ ਦੇ ਵਿੱਚ ਜ਼ੋਰਦਾਰ ਤਰੀਕੇ ਨਾਲ ਆਪਾਂ ਕੰਮ ਕਰੀਏ। ਜਿਹੜਾ ਜਿਹੜਾ ਪਾਰਟੀ ਦੂਜੀ ਪਾਰਟੀਆਂ ਨਾਲ ਸੰਬੰਧ ਰੱਖਦਾ ਔਰ ਸਾਡੀ ਪਾਰਟੀ ਚ ਆਉਣਾ ਚਾਹੁੰਦਾ ਹੈ, ਉਹਦੇ ਨਾਲ ਸੰਪਰਕ ਬਣਾਈਏ, ਕਿਉਂਕਿ ਬਹੁਤ ਸਾਰੇ ਲੋਕ ਅੱਜ ਮੌਜੂਦਾ ਸਰਕਾਰ ਦੇ ਨਾਲ ਜੁੜੇ ਹੋਏ ਸੀ ਜਿਹੜੇ ਉਹ ਸ਼ਾਇਦ ਆਪਣੀ ਪਾਰਟੀ ਨੂੰ ਅਲਵਿਦਾ ਕਹਿ ਕੇ ਹੋਰ ਪਾਸੇ ਦਾ ਰਾਹ ਦੇਖਦੇ ਆ, ਤੇ ਜੇ ਆਪਾਂ ਸਮਝਦੇ ਹਾਂ ਕਿ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤਾਂ ਉਹ ਲੋਕ ਆਪਣੇ ਨਾਲ ਆ ਕੇ ਆਪਣਾ ਆਪਣੀ ਤਾਕਤ ਬਣਨਗੇ, ਆਪਣੇ ਵਰਕਰਾਂ ਦੀ ਚੋਣ ਦੇ ਵਿੱਚ ਨਤੀਜੇ ਚੰਗੇ ਆਉਣਗੇ, ਆਪਣੀ ਟੀਮ ਤਾਕਤਵਰ ਹੋਊਗੀ। ਆਪਾਂ ਸਾਰੇ ਮਿਲ ਕੇ ਆਪਣੇ ਇਲਾਕੇ ਦੀ ਤਰੱਕੀ ਵਾਸਤੇ ਦੋ ਹਜ਼ਾਰ ਸਤਾਈ ਦਾ ਬੀੜਾ ਬੰਨ੍ਹ ਸਕਾਂਗੇ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਜਿੰਨੇ ਅੱਜ ਸਾਡੇ ਸਾਥੀਆਂ ਨੇ ਆ ਕੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ, ਮੈਂ ਉਹ ਸਾਰਿਆਂ ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ। ਮੈਨੂੰ ਪਤਾ, ਮੈਨੂੰ ਅਮਨ ਦੱਸ ਰਿਹਾ ਸੀ ਕਿ ਜਦੋਂ ਤੋਂ ਹਰੀ ਜੀ ਦਾ ਜਾਣ ਦਾ ਪਤਾ ਲੱਗਿਆ, ਗੋਲਡੀ ਜੀ ਦੇ ਜਾਣ ਦਾ ਪਤਾ ਲੱਗਿਆ, ਰੱਜਾ ਜੀ ਦੇ ਜਾਣ ਦਾ ਪਤਾ ਲੱਗਿਆ, ਤਾਂ ਸਾਰੇ ਬੰਦੇ ਸਵੇਰ ਦੇ ਫੋਨ ਲਾਈ ਜਾਂਦੇ, ਉਹ ਭਾਈ ਜਾਈ ਨਾ, ਉਹ ਭਾਈ ਜਾਈ ਨਾ। ਕੋਈ ਕਹਿੰਦਾ ਮੈਂ ਵਿਆਹ ਤੇ ਫਿਰਦਾ, ਕੋਈ ਕਹਿੰਦਾ ਮੈਂ ਕਿਤੇ ਬਾਹਰ ਗਿਆ, ਕੋਈ ਕਹਿੰਦਾ ਮੈਂ ਰਿਸ਼ਤੇਦਾਰੀ 'ਚ ਹੈ। ਪਰ ਜਿਹੜੇ ਬੰਦੇ ਨੇ ਮਨ ਬਣਾ ਲਿਆ ਸੀ, ਅੱਜ ਉਹ ਸਾਰੇ ਮੇਰੇ ਭਰਾ ਉਰੇ ਖੱਬੇ ਸੱਜੇ ਖੜੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਨੂੰ ਜੀ ਆਇਆਂ ਆਖਦਾ, ਔਰ ਮੇਰੀ ਸਾਰੀਆਂ ਪਿੰਡਾਂ ਦੀਆਂ ਟੀਮਾਂ ਵੀ ਉਰੇ ਖੜੀਆਂ, ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਖਿੜੇ ਮੱਥੇ ਆਪਣੀ ਟੀਮ ਵਿੱਚ ਵਾਧਾ ਕਰਨ ਵਾਸਤੇ ਮੇਰੀ ਗੱਲ ਨੂੰ ਪ੍ਰਵਾਨ ਕੀਤਾ, ਮੈਨੂੰ ਸਹਿਯੋਗ ਕੀਤਾ। ਤੁਹਾਡਾ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਵੀ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਆਪਾਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਮਜ਼ਬੂਤੀ ਵਾਸਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋ ਸਕੇ, ਉਸ ਨੂੰ ਮੁੱਖ ਰੱਖਦੇ ਹੋਏ ਆਪਾਂ ਸਾਰੇ ਮਿਲ ਕੇ ਕੰਮ ਕਰਾਂਗੇ ਤਾਂ ਕਿ ਪਾਰਟੀ ਤਕੜੇ ਤਰੀਕੇ ਨਾਲ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ 'ਚ ਜਿੱਤ ਹਾਸਲ ਕਰ ਸਕੇ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇੱਕ ਵਾਰ ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਆਪਣਾ ਸਥਾਨ ਲੈਣਾ। ਵਾਹਿਗੁਰੂ ਜੀ ਕਾ ਖਾਲਸਾ।
ਆਓ ਕਰਮਜੀਤ ਜੀ।
ਮੱਟਰ ਸਾਹਿਬ, ਇਹ ਤਾਂ ਫਿਰ ਹੁਣ ਚੱਲ ਆ ਜੇ ਇੱਥੋਂ ਲਵਾਂਗੇ ਫੋਟੋ। ਹੋ ਗਈ। ਇੱਥੇ ਆ ਜਾਓ, ਹੁਣ ਐਂ ਬੈਠੇ।
ਸਿੱਧੂ ਸਾਹਿਬ, ਮੈਂ ਕਾਂਗਰਸ ਪਾਰਟੀ ਦੇ ਵਿੱਚ, ਮੇਰਾ ਬਚਪਨ ਕਾਂਗਰਸ ਪਾਰਟੀ ਸੀ, ਮੈਨੂੰ ਕਾਂਗਰਸ ਪਾਰਟੀ ਵਿੱਚ ਤੀਹ ਸਾਲ ਸੇਵਾ ਕੀਤੀ। ਕਾਂਗਰਸ ਪਾਰਟੀ ਨੇ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ, ਲੇਕਿਨ ਕੁਝ ਸਮਾਂ ਪਹਿਲਾਂ ਕੁਦਰਤੀ ਮੇਰੀ ਦੋਸਤੀ ਖੰਨਾ ਸਾਹਿਬ ਨਾਲ ਸੀ। ਉਹ ਦੋਸਤੀ ਕਰਕੇ, ਕੋਈ ਬੀਜੇਪੀ ਕਰਕੇ ਨਹੀਂ ਮੈਂ ਗਿਆ, ਕੋਈ ਪਾਰਟੀ ਕਰਕੇ ਨਹੀਂ ਗਿਆ, ਦੋਸਤੀ ਕਰਕੇ ਜਦੋਂ ਕੋਈ ਪਿਆਰ ਹੁੰਦਾ ਹੈ ਤਾਂ ਉਸ ਕਰਕੇ ਮੈਨੂੰ ਉੱਧਰ ਜਾਣਾ ਪੈ ਗਿਆ। ਜਦੋਂ ਦੋਸਤ ਨਾਲ ਦੋਸਤੀ ਨਿਭਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਦੀ ਜਿਹੜੀ ਪਾਰਟੀ ਹੈ ਬੀਜੇਪੀ, ਉਹਦਾ ਅਸੀਂ ਪਿੰਡਾਂ ਜਾ ਕੇ ਦੇਖਿਆ ਤੇ ਲੋਕਾਂ ਨੇ ਸਾਨੂੰ ਕਿਹਾ ਵੀ ਬੀਜੇਪੀ ਉਹ ਪਾਰਟੀ ਜਿਹੜੀ ਪੰਜਾਬ ਨਾਲ ਧੋਖਾ ਕਰ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਹੜੱਪਣ ਦੀ ਗੱਲ ਕਰ ਰਹੀ ਹੈ। ਉਹ ਤੋਂ ਨਫ਼ਰਤ ਪੈਦਾ ਕਰਦੇ ਹੋਏ, ਕਿਉਂਕਿ ਪਿਛਲੇ ਸਮੇਂ ਵੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਨੇ ਸਾਡੇ ਹਲਕੇ ਵਿੱਚ ਜੋ ਵਿਕਾਸ ਕੀਤਾ, ਉਹਨਾਂ ਨੇ ਮੈਨੂੰ ਵਾਈਸ ਚੇਅਰਮੈਨ ਲਾਇਆ ਮਾਰਕੀਟ ਕਮੇਟੀ ਦਾ, ਤੇ ਉਦੋਂ ਫਿਰ ਮੈਂ ਸਾਰੇ ਸਾਡੇ ਇਲਾਕੇ ਦੀ ਜਿਹੜੀ ਸੇਵਾ ਕੀਤੀ ਸੀ, ਉਹਨਾਂ ਪਤਵੰਤੇ ਸੱਜਣਾਂ ਨੇ ਵੀ ਕਿਹਾ ਵੀ ਆਪਾਂ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ, ਕਿਉਂਕਿ ਤੁਸੀਂ ਲੰਮਾ ਸਮਾਂ ਕਾਂਗਰਸ 'ਚ ਰਹੇ ਹੋ, ਆਪਾਂ ਕਾਂਗਰਸ ਦੀ ਪਾਰਟੀ ਦੇ ਵਿੱਚ ਸੇਵਾ ਕਰਨੀ ਹੈ। ਤੇ ਮੈਂ ਮਨ ਬਣਾਇਆ, ਮੇਰੇ ਦੋਸਤ ਸਾਰੇ ਜਿੰਨੇ ਵੀ, ਅਮਨ ਝਨੇੜੀ, ਸਤਨਾਮ ਜੀ, ਗੁਲਾਬ ਜੀ, ਸਾਰੇ ਅਸੀਂ ਆਏ ਹਾਂ, ਗੁਰਸੇਵਕ ਜੀ, ਹਰਭਜਨ ਸਿੰਘ ਜੀ ਮੇਰੇ ਪਿੰਡ ਦੇ, ਸਰਦਾਰ ਗੁਰਨੈਬ ਸਿੰਘ ਜੀ ਜੋ ਮੀਤ ਪ੍ਰਧਾਨ ਨੇ, ਭਗਵਾਨ ਸਿੰਘ ਜੀ ਸਾਡੇ ਮੈਂਬਰ ਪੰਚਾਇਤ, ਰਾਜਵੀਰ ਜੀ, ਇਹ ਸਾਰਿਆਂ ਨੇ ਅਸੀਂ ਰਲ ਕੇ ਤਹੱਈਆ ਕੀਤਾ ਕਿ ਅਸੀਂ ਸਿੰਗਲਾ ਸਾਹਿਬ ਜੋ ਵਿਕਾਸ ਦੇ ਮਸੀਹਾ ਨੇ, ਆਉਣ ਵਾਲੇ ਸਮੇਂ ਵਿੱਚ ਦੋ ਹਜ਼ਾਰ ਸਤਾਈ ਸਰਕਾਰ ਕਾਂਗਰਸ ਦੀ ਬਣਾਉਣੀ ਹੈ ਤੇ ਵੱਡੀ ਲੀਡ 'ਚ ਇਹਨਾਂ ਨੂੰ ਜਿਤਾਉਣਾ।
ਓਕੇ।
ਇਹ ਇੱਕ ਗੱਲ ਹੋਰ ਕਹੀ ਜਾ ਰਹੀ ਹੈ ਵੀ ਤੁਸੀਂ ਤਾਂ ਆਏ ਹੋ ਪਾਰਟੀ 'ਚ ਵੀ ਦਿੜਬੇ ਤੋਂ ਚੋਣ ਲੜਾਉਣੀ ਹੈ, ਇਸ ਲਈ ਕੋਈ ਸਮਝੌਤਾ ਹੋਇਆ?
ਉਹ ਯਾਰ, ਜੇ ਉਹ ਜੇ ਦਿੜਬੇ ਦੀ ਚੋਣ ਲੜਨ ਦੀ ਜਦੋਂ ਵਾਰੀ ਆਊਗੀ ਉਦੋਂ ਗੱਲ ਕਰਾਂਗੇ। ਅੱਜ ਅੱਜ ਬੜੀ ਖੁਸ਼ੀ ਹੈ ਕਿ ਸਾਡੇ ਹਰੀ ਸਿੰਘ ਫੱਗੂਵਾਲਾ ਜੀ, ਜੋ ਸਾਡੇ ਸਾਬਕਾ ਬਲਾਕ ਸੰਮਤੀ ਦੇ ਚੇਅਰਮੈਨ ਰਹੇ, ਵਾਈਸ ਚੇਅਰਮੈਨ ਮਾਰਕੀਟ ਕਮੇਟੀ ਦੇ ਰਹੇ, ਬਲਾਕ ਸੰਮਤੀ ਦੇ ਮੈਂਬਰ ਰਹੇ, ਐਸਸੀ ਸੈੱਲ ਦੇ ਸਾਡੇ ਚੇਅਰਮੈਨ ਰਹੇ, ਉਹ ਕੁਝ ਸਮਾਂ ਪਹਿਲਾਂ ਸਾਡੀ ਪਾਰਟੀ ਤੋਂ ਦੂਰ ਚਲੇ ਗਏ ਸੀ, ਬੀਜੇਪੀ ਵਿੱਚ ਜਾ ਕੇ ਉਹਨਾਂ ਨੇ ਕੰਮ ਕਰਨਾ ਚਾਲੂ ਕੀਤਾ ਸੀ।
ਉਹ ਅੱਜ
ਅੱਜ ਉਹ ਆਪਣੀ ਪੂਰੀ ਸੰਗਤ ਦੇ ਨਾਲ, ਆਪਣੇ ਪੂਰੇ ਸਾਥੀਆਂ ਦੇ ਨਾਲ ਵੱਖ-ਵੱਖ ਪਿੰਡਾਂ ਦੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਆਪਣੇ ਆਗੂ ਸਾਹਿਬਾਨਾਂ ਦੇ ਨਾਲ। ਤਾਂ ਮੈਂ ਆਪਣੇ ਆਪ ਨੂੰ ਤਾਕਤਵਰ ਮਹਿਸੂਸ ਕਰਦਾ ਔਰ ਮੈਂ ਔਰ ਮੇਰੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਪਿੰਡਾਂ 'ਚੋਂ ਅੱਜ ਸਾਥੀਆਂ ਨੇ ਆ ਕੇ ਸ਼ਮੂਲੀਅਤ ਕੀਤੀ ਹੈ, ਉਹਨਾਂ ਨਾਲ ਜੁੜ ਕੇ ਟੀਮ 'ਚ ਵੀ ਵਾਧਾ ਹੋਇਆ ਤੇ ਆਉਣ ਵਾਲੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣ ਦੇ ਵਿੱਚ ਵੱਡੇ ਪੱਧਰ ਦਾ ਫਾਇਦਾ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਸਾਰਿਆਂ ਦੀ ਸਹਿਮਤੀ ਦੇ ਨਾਲ ਚੋਣ 'ਚ ਕੰਮ ਕਰਨ ਤੋਂ ਬਾਅਦ ਹੋਊਗਾ। ਤਾਂ ਮੈਂ ਅੱਜ ਆਪਣੇ ਆਪ ਨੂੰ ਖੁਸ਼ ਮਹਿਸੂਸ ਵੀ ਕਰਦਾ ਹਾਂ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਆਪਣੇ ਪਾਰਟੀ ਦੇ ਵਰਕਰਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਜਦੋਂ ਇਹ ਲੋਕ ਨਹੀਂ ਵੀ ਸੀਗੇ ਉਦੋਂ ਵੀ ਪਾਰਟੀ ਵਾਸਤੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ, ਉਸ ਔਖੇ ਵੇਲੇ ਵੀ ਖੜ੍ਹੇ ਰਹੇ ਪਾਰਟੀ ਦੇ ਨਾਲ ਔਰ ਅੱਜ ਸਾਰੇ ਮਿਲ ਕੇ ਅੱਜ ਪਾਰਟੀ ਦੇ ਵਿੱਚ ਇਕੱਠੇ ਹੋਏ ਹੈ। ਦੁਬਾਰਾ ਕਾਂਗਰਸ ਪਾਰਟੀ ਦਾ ਪਰਿਵਾਰ ਵਧਿਆ ਤੇ ਇਹ ਸਾਰਿਆਂ ਨੇ ਵੀ ਵਿਸ਼ਵਾਸ ਦਿੱਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੀ ਚੋਣ ਨੂੰ ਮੁੱਖ ਰੱਖਦੇ ਹੋਏ ਤੇ ਆਉਣ ਵਾਲੇ ਸਮੇਂ 'ਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨੂੰ ਮੁੱਖ ਰੱਖਦੇ ਹੋਏ ਵੱਡੇ ਪੱਧਰ ਦਾ ਹੰਗਾਰਾ ਕਾਂਗਰਸ ਪਾਰਟੀ ਨੂੰ ਇਹਨਾਂ ਦੇ ਆਉਣ ਦੇ ਨਾਲ ਮਿਲੂਗਾ। ਸਾਰੇ ਜਿਹੜੇ ਸਾਥੀਆਂ ਨੇ ਅੱਜ ਜੁਆਇਨ ਕੀਤਾ, ਚਾਹੇ ਉਹ ਅਮਨ ਜੀ ਸਾਡੇ ਬੀਜੇਪੀ ਦੇ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਸੀ, ਚਾਹੇ ਸਤਨਾਮ ਜੀ ਜੋ ਕਿ ਹਰਦਿੱਤਪੁਰੇ ਤੋਂ ਹੈ, ਚਾਹੇ ਗੁਲਾਬ ਜੀ ਜਿਹੜੇ ਕਿ ਫੰਮਨਵਾਲ ਤੋਂ ਹੈ ਤੇ ਚਾਹੇ ਗੁਰਸੇਵ ਜੀ ਸਾਡੇ ਖੇੜੀ ਗਿੱਲਾਂ ਤੋਂ ਹੈ, ਇਹ ਸਾਰੇ ਸਾਥੀ ਔਰ ਇਹਨਾਂ ਦੀ ਟੀਮ ਦੇ ਸਾਰੇ ਸਾਥੀ, ਕਈ ਬੀਜੇਪੀ ਦੇ ਯੂਥ ਦੇ ਵਾਈਸ ਪ੍ਰਧਾਨਾਂ ਨੇ ਵੀ ਜੁਆਇਨ ਕੀਤਾ। ਤਾਂ ਮੈਂ ਸਾਰਿਆਂ ਨੂੰ ਜਿੱਥੇ ਜੀ ਆਇਆਂ ਆਖਦਾ, ਉੱਥੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਪਣੇ ਬਲਾਕ ਪ੍ਰਧਾਨ ਸਾਡੇ ਗੁਰਦੀਪ ਘਰਾਚੋ ਜੀ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਗਦੇਵ ਗਾਗਾ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਸਾਰਿਆਂ ਦੀ ਅੱਜ ਸ਼ਮੂਲੀਅਤ ਕਾਂਗਰਸ ਪਾਰਟੀ ਵਿੱਚ ਹੋ ਸਕੀ।
ਸਿੰਗਲਾ ਸਾਹਿਬ, ਜਿਮਨੀ ਚੋਣ ਲੰਘ ਕੇ ਹਟੀ ਆ, ਕਿਵੇਂ ਦੇਖਦੇ ਹੋ?
ਜਿਮਨੀ ਚੋਣ ਆਪਾਂ ਸਭ ਨੂੰ ਪਤਾ ਕਿ ਤਰਨਤਾਰਨ ਇੱਕ ਪੰਥਕ ਸੀਟ ਸੀ, ਲੰਬੇ ਸਮੇਂ ਤੋਂ ਉੱਥੇ ਦੂਜੀਆਂ ਪਾਰਟੀਆਂ ਦਾ ਉੱਥੇ ਜੇਤੂ ਕਰਾਰ ਉਹਨਾਂ ਨੂੰ ਮਿਲਦਾ ਸੀ ਔਰ ਇਸ ਵਾਰ ਜਦੋਂ ਜਿਮਨੀ ਚੋਣ ਚੱਲੀ, ਮੌਜੂਦਾ ਸਰਕਾਰ ਦੇ ਹੱਕ ਵਿੱਚ ਹਮੇਸ਼ਾ ਜਿਮਨੀ ਚੋਣ ਹਮੇਸ਼ਾ ਉਹਨਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ, ਕਿਉਂਕਿ ਉਹ ਪੰਥਕ ਸੀਟ ਸੀ, ਇਸ ਕਰਕੇ ਕਾਂਗਰਸ ਪਾਰਟੀ ਨੂੰ ਵੱਧ ਨੁਕਸਾਨ ਹੋਇਆ ਔਰ ਕਈ ਗਲਤੀਆਂ ਸਾਡੇ ਲੀਡਰ ਸਾਹਿਬਾਨਾਂ ਤੋਂ ਵੀ ਹੋਈਆਂ ਜਿਹਦੀ ਜਿਸ ਦੀ ਮਾਫੀ ਉਹਨਾਂ ਨੇ ਮੰਗੀ ਤੇ ਲੋਕਾਂ ਨੇ ਸ਼ਾਇਦ ਉਸ ਗੱਲ ਦਾ ਗੁੱਸਾ ਵੀ ਆਪਣੇ ਮਨ 'ਚ ਰੱਖਿਆ। ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਵਧੀਆ ਤਰੀਕੇ ਨਾਲ ਲੜਾਈ ਲੜੂਗੀ ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋ ਸਕੇ।
ਸਿੰਗਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਿਆਸੀ ਬਿਆਨ, ਜਿਸ ਤਰ੍ਹਾਂ ਕਾਂਗਰਸ ਪ੍ਰਧਾਨ ਵੱਲੋਂ ਮਤਲਬ ਕਿ ਜੂੜਿਆਂ ਨੂੰ ਫੜ ਕੇ ਬੱਚਿਆਂ ਨਾਲ ਜਾਂ ਬੂਟਾ ਸਿੰਘ ਤੇ ਇੱਕ ਉਹ ਕਰਨਾ, ਉਹਨੂੰ ਪ੍ਰਧਾਨ ਨੂੰ ਕਿਉਂਕਿ ਪੰਥਕ ਸੀਟ ਸੀ, ਕੀ ਉਹ ਜਾਇਜ਼?
ਮੈਂ ਇਹੀ ਤਾਂ ਕਿਹਾ ਕਿ ਉਹ ਪੰਥਕ ਸੀਟ ਸੀ ਤੇ ਕਈ ਗਲਤੀਆਂ ਸਾਡੇ ਲੀਡਰ ਸਾਹਿਬਾਨ ਤੋਂ ਹੋਈਆਂ, ਜਿਸ ਦੀ ਮਾਫੀ ਵੀ ਉਹਨਾਂ ਨੇ ਮੰਗੀ, ਪਰ ਲੋਕਾਂ ਨੇ ਉਸ ਗੱਲ ਨੂੰ ਆਪਣੇ ਮਨ 'ਚ ਰੱਖਿਆ। ਇਸ ਕਰਕੇ ਉਸ ਦਾ ਨਤੀਜਾ ਚੰਗਾ ਨਹੀਂ ਆਇਆ ਔਰ ਕਾਂਗਰਸ ਪਾਰਟੀ ਦੀ ਹਾਰ ਵੱਡੇ ਪੱਧਰ ਦੀ ਹੋਈ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਮਿਲ ਕੇ ਆਪਣੀਆਂ ਗਲਤੀਆਂ ਨੂੰ ਸੁਧਾਰਾਂਗੇ ਔਰ ਮਿਲ ਕੇ ਪਾਰਟੀ ਦੀ ਲੜਾਈ ਲੜਾਂਗੇ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਜਿੱਤ ਹੋ ਸਕੇ, ਉਸ ਵਾਸਤੇ ਮਿਲ ਕੇ ਕੰਮ ਕਰਾਂਗੇ।
ਪੀਜੀਯੂ ਪੀਯੂ ਦੇ ਵਿੱਚ ਜਿਹੜਾ ਚੱਲ ਰਿਹਾ ਸਟੂਡੈਂਟਾਂ ਦਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹ ਤਾਂ ਆਪਾਂ ਸਾਰੇ ਸਮਝਦੇ ਹਾਂ ਕਿ ਉਹ ਤਾਂ ਇੱਕ ਤਰੀਕੇ ਨਾਲ ਆਰਐਸਐਸ ਬੀਜੇਪੀ ਸਾਡੀ ਯੂਨੀਵਰਸਿਟੀ ਦੇ ਉੱਪਰ ਡਕੈਤੀ ਮਾਰਨਾ ਚਾਹੁੰਦੀ ਹੈ। ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ ਇਕਾਨਵੇਂ ਮੈਂਬਰ ਹੁੰਦੇ ਆ ਔਰ ਉਹਦੇ ਚੋਂ ਸਤਾਹਠ ਮੈਂਬਰ ਇਲੈਕਟਿਡ ਹੁੰਦੇ ਆ, ਔਰ ਜਿਹੜੇ ਇਲੈਕਟਿਡ ਮੈਂਬਰ ਹੁੰਦੇ ਉਹ ਅੱਡ ਅੱਡ ਆਰਗੇਨਾਈਜੇਸ਼ਨਸ ਚੋਂ ਆਉਂਦੇ ਆ, ਅੱਡ ਅੱਡ ਗ੍ਰੈਜੂਏਟਸ ਚੋਂ ਆਉਂਦੇ ਆ ਜਾਂ ਅੱਡ ਅੱਡ ਜਗ੍ਹਾ ਤੋਂ ਆਉਂਦੇ ਆ, ਐਲੂਮਨਾਈ ਆਉਂਦੇ ਆ, ਔਰ ਉਹ ਲੋਕ ਬੱਚਿਆਂ ਦੇ ਹੱਕਾਂ ਦੀ ਗੱਲ ਯੂਨੀਵਰਸਿਟੀ ਦੀ ਸਿੰਡੀਕੇਟ ਦੇ ਵਿੱਚ ਤੇ ਯੂਨੀਵਰਸਿਟੀ ਦੀ ਸੈਨੇਟ ਵਿੱਚ ਰੱਖਦੇ ਆ। ਪਿਛਲੇ ਸਵਾ ਸਾਲ ਤੋਂ ਚੋਣਾਂ ਨਹੀਂ ਹੋਈਆਂ ਤੇ ਹੁਣ ਜਦੋਂ ਚੋਣਾਂ ਨਹੀਂ ਹੋਈਆਂ ਤਾਂ ਯੂਨੀਵਰਸਿਟੀ ਨੇ ਸੈਨੇਟ ਦੀ ਜਿਹੜੀ ਗਿਣਤੀ ਸੀ ਇਕਾਨਵੇਂ ਤੋਂ ਘਟਾ ਕੇ ਇਕੱਤੀ ਦੀ ਕਰਤੀ, ਤੇ ਜਦੋਂ ਸਾਰਿਆਂ ਨੇ ਧਰਨਾ ਲਾਇਆ ਉਹ ਆਰਡਰ ਨੂੰ ਵਿਡਰਾਅ ਕਰ ਲਿਆ ਵੀ ਕਿ ਤਾਂ ਕਿ ਅਸੀਂ ਇਕੱਤੀ ਦੀ ਜਗ੍ਹਾ ਇਕਾਨਵੇਂ ਕਰਾਂਗੇ। ਹੁਣ ਤਾਂ ਯੂਨੀਵਰਸਿਟੀ ਦੇ ਨੌਜਵਾਨ ਬੱਚਿਆਂ ਦੀ ਮੰਗ ਇਹੀ ਹੈ ਕਿ ਸਾਡਾ ਯੂਨੀਵਰਸਿਟੀ ਦਾ ਇਲੈਕਸ਼ਨ ਸੈਨੇਟ ਦਾ ਅਨਾਉਂਸ ਕਰੋ। ਜੇ ਤੁਹਾਡੇ ਮਨ ਦੇ ਵਿੱਚ ਕੋਈ ਚੋਰ ਨਹੀਂ ਹੈ ਤਾਂ ਸੈਨੇਟ ਦਾ ਇਲੈਕਸ਼ਨ ਅਨਾਉਂਸ ਕਰੋ, ਇਕਾਨਵੇਂ ਸੀਟਾਂ ਦਾ ਇਲੈਕਸ਼ਨ ਹੋਵੇ, ਲੋਕ ਜਿੱਤ ਕੇ ਆਉਣ ਤੇ ਜਿਹੜੇ ਪੰਜਾਬ ਦੇ ਦੋ ਸੌ ਕਾਲਜਾਂ 'ਚ ਪੜ੍ਹਨ ਵਾਲੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਜਿਹੜਾ ਪੰਜਾਬ ਯੂਨੀਵਰਸਿਟੀ ਨਾਲ ਜੁੜਿਆ ਉਹ ਸੁਰੱਖਿਅਤ ਰਹਿ ਸਕੇ। ਤਾਂ ਮੈਂ ਸਮਝਦਾ ਕਿ ਉਸ ਮੰਗ ਨੂੰ ਮਜ਼ਬੂਤ ਕਰਨ ਵਾਸਤੇ ਪੰਜਾਬ ਯੂਨੀਵਰਸਿਟੀ ਵਿੱਚ ਸਾਰੀਆਂ ਪਾਰਟੀਆਂ ਨੇ ਜ਼ੋਰਦਾਰ ਤਰੀਕੇ ਨਾਲ ਹੰਗਾਰਾ ਮਾਰਿਆ, ਪਰ ਬੀਜੇਪੀ ਤੇ ਆਰਐਸਐਸ ਨੇ ਉਸ ਹਾਲੇ ਸੈਨੇਟ ਦਾ ਇਲੈਕਸ਼ਨ ਅਨਾਉਂਸ ਨਹੀਂ ਕੀਤਾ। ਔਰ ਮੈਂ ਉਮੀਦ ਕਰਦਾ ਔਰ ਮੈਂ ਬੇਨਤੀ ਕਰਦਾ ਕਿ ਉਸ ਇਲੈਕਸ਼ਨ ਸੈਨੇਟ ਦੇ ਨੂੰ ਜਲਦੀ ਅਨਾਉਂਸ ਕਰਨ ਤਾਂ ਕਿ ਬੱਚਿਆਂ ਦਾ ਜੋ ਭਵਿੱਖ ਹੈ ਜਾਂ ਜੋ ਸੈਨੇਟ ਦੇ ਮੈਂਬਰਸ, ਕਿਉਂਕਿ ਮੈਂ ਉਦੋਂ ਜਦੋਂ ਗਿਆ ਪਤਾ ਕੀਤਾ ਤਾਂ ਸੈਨੇਟ ਦੇ ਮੈਂਬਰਸ ਨੂੰ ਕੋਈ ਤਨਖਾਹ ਵੀ ਨਹੀਂ ਮਿਲਦੀ, ਕੋਈ ਆਨਰੇਰੀਅਮ ਵੀ ਨਹੀਂ ਮਿਲਦਾ। ਹਾਂ, ਉਹਨਾਂ ਨੂੰ ਮੀਟਿੰਗ 'ਤੇ ਆਉਣ ਜਾਣ ਦਾ ਟੀ ਏ ਡੀ ਏ ਦਾ ਖਰਚਾ ਮਿਲਦਾ ਜਾਂ ਉਹਨਾਂ ਦੇ ਕਹਿਣ ਦੇ ਉੱਪਰ ਕਦੇ ਗੈਸਟ ਹਾਊਸ ਬੁੱਕ ਹੋ ਜਾਂਦਾ। ਜੇ ਕਿਸੇ ਨੇ ਪੀਜੀਆਈ ਦੇ ਵਿੱਚ ਕਿਸੇ ਦਾ ਮਰੀਜ਼ ਆ ਜਾਏ, ਕੋਈ ਰਿਸ਼ਤੇਦਾਰ ਬਿਮਾਰ ਹੋ ਜਾਏ, ਤਾਂ ਪੰਜਾਬ ਯੂਨੀਵਰਸਿਟੀ ਵਿੱਚ ਗੈਸਟ ਹਾਊਸ ਬੁੱਕ ਹੋ ਜਾਂਦਾ ਹੈ। ਤਾਂ ਇਹ ਛੋਟੀਆਂ ਛੋਟੀਆਂ ਸਹੂਲਤਾਂ ਯੂਨੀਵਰਸਿਟੀ ਦੇ ਸੈਨੇਟ ਮੈਂਬਰਸ ਨੂੰ ਮਿਲਦੀਆਂ ਔਰ ਸਾਨੂੰ ਸਾਰਿਆਂ ਨੂੰ ਮਿਲ ਕੇ ਉਸ ਗੱਲ ਦੇ ਉੱਪਰ ਹੰਭਲਾ ਮਾਰਨਾ ਚਾਹੀਦਾ। ਔਰ ਮੈਂ ਬੀਜੇਪੀ ਦੀ ਦਿੱਲੀ ਦੀ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਔਰ ਨਾਲ ਦੀ ਨਾਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਵੀ ਬੇਨਤੀ ਕਰਨਾ ਚਾਹੁੰਦਾ ਕਿ ਸੈਨੇਟ ਅਗਰ ਤੁਸੀਂ ਆਪਣਾ ਨੋਟੀਫਿਕੇਸ਼ਨ ਇਕਾਨਵੇਂ ਤੋਂ ਇਕੱਤੀ ਕਰਨ ਵਾਲਾ ਵਿਡਰਾਅ ਕਰ ਲਿਆ ਤਾਂ ਸੈਨੇਟ ਦੀ ਇਲੈਕਸ਼ਨ ਦਾ ਜਿਹੜਾ ਸ਼ਡਿਊਲ ਅਨਾਉਂਸ ਕਰ ਦਿਓ ਤਾਂ ਕਿ ਬੱਚਿਆਂ ਦਾ ਧਰਨਾ ਖਤਮ ਹੋ ਜਾਏ ਔਰ ਯੂਨੀਵਰਸਿਟੀ ਦੀ ਸੈਨੇਟ ਦਾ ਇਲੈਕਸ਼ਨ ਹੋਵੇ ਔਰ ਲੋਕ ਆਪਣਾ ਚੋਣ ਲੜ ਕੇ ਜਿੱਤ ਕੇ ਆਉਣ ਔਰ ਪੰਜਾਬ ਦੇ ਦੋ ਸੌ ਕਾਲਜਾਂ 'ਚ ਪੜ੍ਹਨ ਵਾਲੇ ਬੱਚਿਆਂ ਦੇ ਹੱਕਾਂ ਨੂੰ ਅਸੀਂ ਬਰਕਰਾਰ ਰੱਖ ਸਕੀਏ।
ਬੀਜੇਪੀ ਕਹਿੰਦੀ ਵੀ ਢਾਈ ਸੌ ਕਰੋੜ ਰੁਪਇਆ ਖੜਾ, ਪੰਜਾਬ ਸਰਕਾਰ ਆਪਦਾ ਹੱਕ ਨਹੀਂ ਦੇ ਰਹੀ, ਇਹਦਾ ਕਾਰਨ ਵੀ ਸਾਰਾ ਟੇਕ ਓਵਰ ਹੋਣ ਲਈ ਚੱਲ ਰਿਹਾ।
ਸਿੰਗਲਾ ਸਾਹਿਬ,
ਉਹ ਯਾਰ ਉਹ ਕਿਹੜਾ ਅੱਜ ਦਾ ਖੜਾ ਹੈ ਉਹਦਾ।
ਸਿੰਗਲਾ ਸਾਹਿਬ, ਸੰਗਰੂਰ ਸੀਐਮ ਦਾ ਜ਼ਿਲ੍ਹਾ ਹੈ, ਇਸ ਟਾਈਮ ਕਹਿ ਸਕਦੇ ਹਾਂ ਕਿ ਕੂੜੇ ਵਾਲਾ ਸ਼ਹਿਰ ਵੱਜਣ ਲੱਗ ਗਿਆ, ਜਿਸ ਤਰ੍ਹਾਂ ਤੁਸੀਂ ਨਿਊਜ਼ ਦੇ ਵਿੱਚ ਵੀ ਦੇਖਿਆ, ਹਸਪਤਾਲ ਦੇ ਵਿੱਚ ਵੀ ਬੁਰਾ ਹਾਲ ਹੈ। ਕਿਵੇਂ ਦੇਖਦੇ ਹੋ? ਕੂੜੇ ਦੇ ਡੰਪ ਲਈ ਜਗ੍ਹਾ ਹੈ ਨਹੀਂ ਇਹਨਾਂ ਕੋਲ।
ਦੇਖੋ, ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਮਾੜੀ ਗੱਲ ਇਹ ਹੈ ਕਿ ਸੁਨਾਮ ਤੋਂ ਚਿਕਨਗੁਨੀਆ ਸ਼ੁਰੂ ਹੋਇਆ, ਸੰਗਰੂਰ ਤੱਕ ਪਹੁੰਚਿਆ, ਹੁਣ ਬਰਨਾਲੇ ਤੱਕ ਵੀ ਜਾ ਵੜਿਆ, ਮਾਨਸੇ ਤੱਕ ਵੀ ਚਿਕਨਗੁਨੀਆ ਜਾ ਵੜਿਆ, bhawanigarh ਤੱਕ ਵੀ ਚਿਕਨਗੁਨੀਆ ਦੀ ਸ਼ਿਕਾਇਤ ਆਪਾਂ ਨੂੰ ਸੁਣਨ ਨੂੰ ਮਿਲਣ ਲੱਗ ਚੁੱਕੀ। ਕੱਲੇ ਕੱਲੇ ਪਿੰਡ 'ਚ ਲੋਕ ਅੱਜ ਬਿਮਾਰ ਪਏ ਹੈ। ਔਰ ਮੈਂ ਸਮਝਦਾ ਕਿ ਸਰਕਾਰਾਂ ਨੂੰ ਕੂੜੇ ਨੂੰ ਸਾਫ਼ ਕਰਨ ਵਾਲੀ ਗੱਲ ਹੋਵੇ ਜਾਂ ਸਫਾਈ ਨਾਲ ਜੁੜੀ ਗੱਲ ਹੋਵੇ ਜਾਂ ਸੀਵਰੇਜ ਦੀ ਜਿਹੜੀ ਚੋਕਿੰਗ ਹੈ ਉਹਦੀ ਕਲੀਨਿੰਗ ਦੀ ਗੱਲ ਹੋਵੇ, ਚਾਹੇ ਪਿੱਛੇ ਜੇ ਸਰਕਾਰ ਨੇ ਬਹੁਤ ਸਾਰੀਆਂ ਸੁਪਰ ਸਕਸ਼ਨ ਮਸ਼ੀਨਾਂ ਦਾ ਉਦਘਾਟਨ ਕੀਤਾ ਸੀ, ਚਾਹੇ ਉਹਨਾਂ ਦੀ ਵਰਤੋਂ ਦੀ ਗੱਲ ਹੋਵੇ, ਇਹ ਸਾਰੀਆਂ ਗੱਲਾਂ ਇੱਕ ਜ਼ਿੰਮੇਵਾਰ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਤਾਂ ਕਿ ਕੂੜੇ ਦਾ ਵੀ ਹੱਲ ਹੋ ਸਕੇ, ਸੀਵਰੇਜ ਜਿਹੜਾ ਚੋਕ ਹੈ ਉਹਦਾ ਵੀ ਹੱਲ ਹੋ ਸਕੇ ਔਰ ਉਸ ਦੇ ਨਾਲ ਨਾਲ ਫੋਗਿੰਗ ਹੋਵੇ ਦੱਬ ਕੇ, ਤਾਂ ਕਿ ਮੱਛਰਾਂ ਦੀ ਕਰਕੇ ਜਾਂ ਜਿਹੜੇ ਗੰਦ ਦੇ ਕਰਕੇ ਚਿਕਨਗੁਨੀਆ ਵਰਗੀ ਬਿਮਾਰੀ ਫੈਲ ਰਹੀ ਹੈ ਉਸ ਨੂੰ ਅਸੀਂ ਨੱਥ ਪਾ ਸਕੀਏ। ਮੈਂ ਤਾਂ ਮਿਊਨਿਸਪਲ ਕਮੇਟੀ ਸੰਗਰੂਰ ਨੂੰ ਇਹ ਗੱਲ ਆਪਣੇ ਵੱਲੋਂ ਰੱਖੀ ਸੀ ਕਿ ਤੁਸੀਂ ਜਿਹੜੀ ਮਰਜ਼ੀ ਸਮਾਜ ਸੇਵੀ ਜਥੇਬੰਦੀ ਨੂੰ ਵੀ ਇਹ ਕੰਮ ਦਿਓ, ਅਸੀਂ ਸਾਰੇ ਸ਼ਹਿਰ ਦੇ ਲੋਕ ਮਿਲ ਕੇ ਮਿਊਨਿਸਪਲ ਕਮੇਟੀ ਦੇ ਕੰਮ ਨੂੰ ਆਪਣੇ ਮੋਢਿਆਂ ਤੇ ਚੱਕਣ ਨੂੰ ਤਿਆਰ ਹੈ। ਤਾਂ ਅਗਰ ਮਿਊਨਿਸਪਲ ਕਮੇਟੀ ਕਰਨ ਵਾਸਤੇ ਔਖੀ ਉਸ ਫੀਲ ਕਰ ਰਹੀ ਹੈ।